ਯੂ ਐਸ ਦੇ ਵਿੱਚ ਬੜੀ ਵੱਡੀ ਪ੍ਰੋਬਲਮ ਆਈ ਹੋਈ ਹੈ, ਤੁਹਾਨੂੰ ਪਤਾ ਹੀ ਹੈ। ਟਰੰਪ ਸਾਹਿਬ ਨੇ ਐਸਾ ਕੰਮ ਕਰ ਦਿੱਤਾ ਹੈ ਕਿ ਸਟੂਡੈਂਟ ਵੀਜ਼ਾਸ ਯੂ ਐਸ ਦੇ ਵਿੱਚ U S federal government university colleges ਨੂੰ ਦੱਸੇ ਬਿਨਾਂ ਜਿਹੜੇ ਫੋਰਨ ਸਟੂਡੈਂਟਸ ਨੇ ਉਹਨਾਂ ਦੇ ਵੀਜ਼ੇ ਕੈਂਸਲ ਕਰ ਰਹੀ ਹੈ। ਯੂਨੀਵਰਸਿਟੀ ਨੂੰ ਕੋਈ ਇਨਫੋਰਮੇਸ਼ਨ ਨਹੀਂ ਹੈ, ਸਟੂਡੈਂਟ ਨੂੰ ਮੈਸੇਜ ਜਾਂਦਾ ਜਾਂ ਸ਼ਾਇਦ ਨਹੀਂ ਵੀ ਜਾਂਦਾ, ਜਾਂ ਸਰਟਨ ਵੈਬਸਾਈਟ ਦੇ ਉੱਤੇ ਅਨਾਉਂਸਮੈਂਟ ਕਰਤੇ ਇਹਨਾਂ ਇਹਨਾਂ ਦੇ ਵੀਜ਼ੇ ਕੈਂਸਲ ਕਰ ਦਿੱਤੇ ਗਏ ਆ। That's not possible. It's ਜਿਹੜਾ ਇਹ ਕੁਝ ਕੀਤਾ ਜਾ ਰਿਹਾ। ਔਰ ਯੂਨੀਵਰਸਿਟੀਜ਼ ਮੇਰੇ ਖਿਆਲ ਆ ਖਬਰ ਨਹੀਂ ਕਿੰਨੇ ਬਿਲੀਅਨ ਡਾਲਰ ਦਾ ਇਹ, ਫਰੈਂਕਲੀ it's a business. ਸਾਡੇ ਕੈਨੇਡਾ ਵਿੱਚ ਵੀ ਇਸ ਤਰ੍ਹਾਂ ਹੀ ਬਿਜ਼ਨਸ ਸੀਗਾ ਵੀ ਇਹ ਕਿੰਨੇ ਜ਼ਿਆਦਾ ਕਿੰਨੇ ਬਿਲੀਅਨ ਡਾਲਰ ਹੈ ਜੀ। ਇੱਕ ਮਿਲੀਅਨ ਇੰਟਰਨੈਸ਼ਨਲ ਸਟੂਡੈਂਟ ਹੈ ਜੀ ਇਸ ਵੇਲੇ ਯੂ ਐਸ ਦੇ ਵਿੱਚ, ਜਿਹ 'ਚ ਭਾਰਤੀ ਵੀ ਹੈਗੇ ਨੇ, ਤੇ ਚੁਤਾਲੀ ਬਿਲੀਅਨ ਡਾਲਰ ਦਾ ਸਾਲਾਨਾ ਉਹ ਤੋਂ ਇਨਕਮ ਆਉਂਦੀ ਹੈ। ਕਿਉਂਕਿ ਫੋਰਨ ਸਟੂਡੈਂਟਸ ਆ, ਜਿਹੜਾ ਫੋਰਨ ਸਟੂਡੈਂਟ ਜਿੱਥੇ ਵੀ ਜਾਂਦਾ, ਆਪਣੇ ਬੱਚੇ ਇੰਡੀਆ ਜਾਂਦੇ ਨੇ, ਉੱਥੇ ਐਜ਼ ਏ ਫੋਰਨ ਸਟੂਡੈਂਟ ਪੈਸੇ ਦਿੰਦੇ ਨੇ ਜੀ। ਇਹ ਤੇ ਅਸੀਂ ਕਈ ਵਾਰ ਸਾਨੂੰ ਇੱਥੇ ਜਿਹੜੇ ਆਉਂਦੇ ਬੱਚੇ ਪੜ੍ਹਨ ਵਾਸਤੇ, ਉਹ ਕਹਿੰਦੇ ਸਾਡੇ ਤੋਂ ਫੀਸਾਂ ਬਹੁਤ ਲੈਂਦੇ ਨੇ, ਇੰਡੀਆ ਵਾਲੇ ਫੀਸਾਂ ਬਹੁਤ ਲੈਂਦੇ ਨੇ, ਉੱਥੇ ਤੁਸੀਂ ਕਟਵਾ ਦਿਓ, ਇੱਥੇ ਦੇ ਅਸੀਂ ਕਟਵਾ ਦਿੰਦੇ ਹਾਂ।